ਸਾਡੀਆਂ ਤਾਂ ਫਸਲਾਂ ਡੁੱਬ ਜਾਂਦੀਆਂ, 2-3 ਸਾਲਾਂ ਤੋਂ ਵਾਰ-ਵਾਰ ਬਾਰਿਸ਼ ਆ ਜਾਂਦੀ ਹੈ, ਫਸਲਾਂ ਡੁੱਬ ਜਾਂਦੀਆਂ ਜੀ। ਸਾਹਮਣੇ ਗਰੀਬਾਂ ਦੇ ਘਰ ਪਾਟ ਗਏ, ਉਹਨਾਂ ਦਾ ਬਹੁਤ ਬੁਰਾ ਹਾਲ ਆ ਵਿਚਾਰਿਆਂ ਦਾ, ਪਿੰਡ ਤੱਕ ਇਹ ਪਾਣੀ ਵੜ ਗਿਆ ਜੀ। ਤਾਂ ਜਿਹੜੇ ਡਰੇਨ ਵਿਭਾਗ ਦੇ ਚੀਫ ਇੰਜੀਨੀਅਰ ਵੀ ਇੱਥੇ ਆਉਂਦੇ ਜਾਂਦੇ ਰਹੇ ਆ, ਵੇਖਦੇ ਰਹੇ ਆ, ਲਾਰੇ ਲੱਪੇ ਲਾਉਂਦੇ ਰਹੇ ਆ ਜੀ ਵੀ ਆਪਾਂ ਆਉਣੇ ਆ, ਕਰਦੇ ਆ। ਸਰਕਾਰਾਂ ਲਾਰੇ ਦੇ ਰਹੀਆਂ ਜੀ, ਬਸ ਹੁਣ ਸਾਡੇ ਜਿਮਨੀ ਚੋਣ ਆ ਗਈ ਹੈ, ਅਸੀਂ ਤਾਂ ਮਦਦ ਹੀ ਉਹ ਪਾਰਟੀ ਦੀ ਕਰਾਂਗੇ ਜਿਹੜਾ ਸਾਡਾ ਕੰਮ ਪਹਿਲੇ ਨੰਬਰ ਤੇ ਪਹਿਲਾਂ ਕਰਕੇ ਪਾਈਪਲਾਈਨ ਪਵਾ ਕੇ ਦਿਓ। ਇੱਥੇ ਤਿੰਨ ਪਿੰਡਾਂ ਦਾ ਪਾਣੀ ਪਹੁੰਚਦਾ ਜੀ, ਇਧਰੋਂ ਧੂੜਕੋਟ ਆ ਕੁਛ, ਇਧਰ ਬੁੱਟਰ ਸ਼ਰੀ ਆ ਕੁਛ, ਆ ਲੋਹਾਰਾ ਪਿੰਡ ਦੇ ਦੂਰ ਦੂਰ ਦੇ ਖੇਤਾਂ ਦਾ ਵੀ ਆਉਂਦਾ ਜੀ। ਕਰੋੜ ਦਾ ਨਹੀਂ, ਸਾਰਾ 15-20 ਲੱਖ ਦਾ, 10 ਤੋਂ 15 ਲੱਖ ਦਾ ਹੀ ਪ੍ਰੋਜੈਕਟ ਹੈ ਜੀ ਸਾਰਾ, ਕੋਈ ਲੰਮਾ ਚੌੜਾ ਕੰਮ ਹੈ ਨਹੀਂਗਾ ਇਹ।
ਅਸੀਂ ਤਾਂ ਬਹੁਤ ਚਿਰ ਤੋਂ ਇਸ ਪਾਣੀ ਤੋਂ ਪੀੜਤ ਹਾਂ ਜੀ, ਤੇ ਪਹਿਲਾਂ ਵੀ ਬਾਦਲ ਸਾਹਿਬ ਦੀ ਸਰਕਾਰ ਸੀ, ਉਦੋਂ ਆਪ ਬਾਦਲ ਸਾਹਿਬ ਆਉਂਦੇ ਰਹੇ ਇੱਥੇ, ਤੇ ਚੀਫ ਸਾਹਿਬ ਸੀ, ਉਹਨਾਂ ਦੀ ਵੀ ਡਿਊਟੀ ਲਾਈ, ਪਰ ਕਿਸੇ ਨੇ ਗੱਲ ਨਹੀਂ ਸੁਣੀ।
ਤੁਸੀਂ ਦੇਖ ਰਹੇ ਹੋ Rozana Spokesman. ਇਸ ਵਾਰੀ ਗਰਮੀ ਬਹੁਤ ਪਈ ਹੈ, ਲੋਕਾਂ ਨੇ ਮੀਂਹ ਦੀ ਬੜੀ ਬੇਸਬਰੀ ਨਾਲ ਉਡੀਕ ਕੀਤੀ ਹੈ, ਪਰ ਇਹ ਮੀਂਹ ਕਈਆਂ ਵਾਸਤੇ ਲਾਹੇਵੰਦ ਰਿਹਾ, ਪਰ ਕਈਆਂ ਵਾਸਤੇ ਮੀਂਹ ਜਿਹੜਾ ਮੁਸੀਬਤ ਬਣਦਾ ਹੈ। ਤਾਂ ਇਸ ਵਕਤ ਮੈਂ ਲੋਹਾਰਾ ਪਿੰਡ 'ਚ ਹੈਗਾ। ਇਸ ਪਿੰਡ ਦੇ ਵਿੱਚ ਮੀਂਹ ਦਾ ਪਾਣੀ ਜਦੋਂ 6 ਤਰੀਕ ਨੂੰ ਮੀਂਹ ਪੈਂਦਾ, ਯਾਨੀ 6 ਜੁਲਾਈ ਨੂੰ ਮੀਂਹ ਜਿਹੜਾ ਪਿਆ ਸੀਗਾ, ਉਹਦਾ ਪਾਣੀ ਅੱਜ ਵੀ ਭਰਿਆ ਹੋਇਆ ਖੇਤਾਂ ਦੇ ਵਿੱਚ। 200 ਕਿੱਲਾ ਜਿਹੜਾ ਪ੍ਰਭਾਵਿਤ ਹੋਇਆ ਪਾਣੀ, ਬਹੁਤ ਜ਼ਿਆਦਾ ਪਾਣੀ ਹੈ ਤੇ ਕਿਸਾਨਾਂ ਨੂੰ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਹਰ ਵਾਰ ਇਹਨਾਂ ਦੀ ਫਸਲ ਦਾ ਨੁਕਸਾਨ ਹੁੰਦਾ, ਕਿਉਂਕਿ ਨਾਲ ਦੇ ਜਿਹੜੇ ਪਿੰਡ ਹੈਗੇ ਆ ਉੱਥੇ ਪਾਣੀ ਉੱਚ ਜਿਹੜਾ ਉਹ ਉੱਚੇ ਹੋਣ ਕਰਕੇ ਉਹ ਵੀ ਪਾਣੀ ਆਉਂਦਾ, ਤੇ ਇੱਥੇ ਡਰੇਨ ਦੀ ਇੱਕ ਪਾਈਪ ਦੀ ਇਸ ਜਗ੍ਹਾ ਤੋਂ ਨਿਕਾਸੀ ਨਾ ਹੋਣ ਕਰਕੇ ਕਿਸਾਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ, ਜਿਹੜੀ ਕੁਦਰਤ ਕਹਿ ਸਕਦੇ ਹਾਂ ਜਾਂ ਜਿਹੜਾ ਮੀਂਹ ਪੈਂਦਾ। ਆ ਦੇਖੋ ਮੇਰੇ ਪਿੱਛੇ ਇਹ ਪੂਰਾ ਦਰਿਆ ਲੱਗਦਾ, ਦੇਖ ਕੇ ਦੂਰ ਤੱਕ ਦੇਖ ਸਕਦੇ ਹੋ। ਇਹ 150-200 ਕਿੱਲਾ ਜਿਹੜਾ ਇਲਾਕਾ ਹੈਗਾ ਸਾਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਇਹ ਲੋਹਾਰਾ ਪਿੰਡ ਹੈਗਾ। ਬਠਿੰਡਾ ਤੋਂ ਸ਼੍ਰੀ ਮੁਕਤਸਰ ਸਾਹਿਬ ਦੇ ਰੋਡ ਦੇ ਉੱਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਸ ਰੋਡ ਤੇ ਇਹ ਲੋਹਾਰਾ ਪਿੰਡ ਆਉਂਦਾ ਹੈ ਮੇਨ ਰੋਡ ਦੇ ਉੱਤੇ। ਤਾਂ ਇੱਕ ਘਰ ਵੀ ਹੈਗਾ ਇੱਥੇ ਪਿੱਛੇ, ਉਹਦੇ ਵੀ ਚਾਰੇ ਪਾਸੇ ਪਾਣੀ ਹੈ। 200 ਕਿੱਲਾ ਕਿਸਾਨਾਂ ਦੀ ਜਿਹੜੀ, ਹਾਲਾਂਕਿ ਜਿਹੜੇ ਅਗਲੇ ਹਿੱਸੇ ਜਿਹੜਾ ਝੋਨਾ ਬੀਜਿਆ ਉਹ ਤਾਂ ਜ਼ਰੂਰ ਖਰਾਬ ਹੋਇਆ, ਪਰ ਜਿਹੜਾ ਇੱਥੇ ਝੋਨਾ ਬੀਜਣਾ ਸੀ ਉਸ ਝੋਨੇ ਨੂੰ ਬੀਜਣ ਵਾਸਤੇ ਕਿਸਾਨਾਂ ਨੂੰ 7 ਤਰੀਕ ਤੋਂ ਦਿਨ ਰਾਤ ਜਿਹੜੀ ਮੋਟਰ ਚਲਾ ਕੇ ਆਪਣੇ ਪੱਲੋਂ ਡੀਜ਼ਲ ਫੂਕ ਕੇ ਪਾਣੀ ਜਿਹੜਾ ਡਰੇਨ 'ਚ ਪਾਇਆ ਜਾ ਰਿਹਾ। ਇੱਕ ਬੜੀ ਵੱਡੀ ਮੁਸੀਬਤ ਇਸ ਪਿੰਡ ਵਾਸਤੇ ਖੜੀ ਹੁੰਦੀ, ਲੋਹਾਰਾ ਪਿੰਡ ਹੈ। ਚਾਰੋਂ ਪਾਸੇ ਮੈਂ ਤੁਹਾਨੂੰ ਕੈਮਰੇ ਦੇ ਜ਼ਰੀਏ ਅਸੀਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਇਹ ਸਾਰਾ ਪਿੰਡ ਜਿਹੜਾ ਇਸ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਲੋਹਾਰੇ ਪਿੰਡ ਦੇ ਜਿਹੜੇ ਖੇਤ ਹੈਗੇ ਆ, 200 ਕਿੱਲਾ ਰਕਬਾ ਹੈਗਾ ਜਿਹੜਾ ਇਸ ਵਕਤ ਪ੍ਰਭਾਵਿਤ ਹੈ। ਕਿਸਾਨ ਪਰੇਸ਼ਾਨ ਹੈ ਵੀ ਆਖਰਕਾਰ ਕੋਈ ਹੱਲ ਸਮੇਂ ਦੀਆਂ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ। ਪਿੱਛੇ ਚਾਹੇ ਕਾਂਗਰਸ ਸਰਕਾਰ ਰਹੇ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ। ਸਿਰਫ ਇੱਕ ਪਾਈਪ ਹੈਗਾ ਜਿਹੜਾ ਇੱਥੋਂ ਡਰੇਨ, ਜਿਹਦੀ ਡਰੇਨ ਦੇ ਜ਼ਰੀਏ ਪਾਈਪ, ਡਰੇਨ 'ਚ ਪਾਈਪ ਪੈਣਾ ਸੀ, ਜਿਹੜਾ ਪਾਈਪ ਹਜੇ ਤੱਕ ਨਹੀਂ ਪਿਆ, ਜਿਹਦੇ ਕਰਕੇ ਲੋਹਾਰਾ ਪਿੰਡ ਦਾ 200 ਏਕੜ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹ ਪ੍ਰਭਾਵਿਤ ਹੁੰਦੀ ਹੈ। ਥੋੜਾ ਪਿੱਛੇ ਦੂਸਰੀ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ। ਇਹ ਇੱਕ ਸਾਈਡ ਹੈਗੀ ਹੈ ਤੇ ਇਹਦੇ ਨਾਲ ਆ ਦੂਸਰਾ ਪਾਸਾ ਵੀ ਤੁਸੀਂ ਦੇਖੋ। ਚਾਰੋਂ ਪਾਸੇ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ ਮੇਨ ਸੈਂਟਰ ਪੁਆਇੰਟ ਹੈਗਾ, ਖੇਤਾਂ ਦੇ ਵਿੱਚ ਹੈ। 7 ਤਰੀਕ ਤੋਂ ਲਗਾਤਾਰ ਜਿਹੜਾ ਕਿਸਾਨ ਜਿਹੜੀ ਮੋਟਰ ਚਲਾ ਕੇ ਪਾਣੀ ਜਿਹੜਾ ਡਰੇਨ 'ਚ ਪਾ ਰਹੇ ਨੇ। ਹਾਲਾਂਕਿ ਕੰਮ ਸਰਕਾਰਾਂ ਦਾ ਹੈਗਾ। ਪਿੱਛੇ ਆ ਵੀ ਤੁਹਾਨੂੰ ਦਿਖਾ ਦੇਣਾ, ਮੇਨ ਰੋਡ ਹੈ। ਮੇਨ ਰੋਡ ਦਾ ਪਾਣੀ ਜਿਹੜਾ ਜਿਹੜੀ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਵੀ ਪਾਣੀ ਇਹਨਾਂ ਖੇਤਾਂ 'ਚ ਆਉਂਦਾ ਹੈ ਕਿ ਕਿਸਾਨ ਬੜੀ ਵੱਡੀ ਮੁਸੀਬਤ ਦੇ ਵਿੱਚ ਹੈ ਵੀ ਆਖਰਕਾਰ ਇਹਦਾ ਹੱਲ ਕਿਵੇਂ ਹੋਊਗਾ। ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਸਾਡੇ ਨਾਲ ਬਾਈ ਰਾਜਾ ਮਾਨ ਬਾਈ ਨੇ, ਉਹਨਾਂ ਦੀ ਜ਼ਮੀਨ ਹੈਗੀ। ਹੋਰ ਵੀ ਬੜੇ ਕਿਸਾਨ ਹੈਗੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈਗੀ ਇਸ ਵਕਤ ਇਹ ਸਾਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। 7 ਤਰੀਕ ਤੋਂ ਲਗਾਤਾਰ ਮੋਟਰ ਚਲਾ ਕੇ ਪਾਣੀ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਡਰੇਨ ਦੇ ਵਿੱਚ। ਤਾਂ ਸਾਰੇ ਕਿਸਾਨ ਇਸ ਇਲਾਕੇ ਦੇ ਹੈਗੇ ਨੇ, ਲੋਹਾਰਾ ਪਿੰਡ 'ਚ ਅਸੀਂ ਇਸ ਵਕਤ ਹੈਗੇ ਹਾਂ। ਬਾਈ, ਬਹੁਤ ਵੱਡੀ ਮੁਸੀਬਤ, ਹਾਲਾਂਕਿ ਮੀਂਹ ਦੀ ਬੜੀ ਵੱਡੀ ਡਿਮਾਂਡ ਸੀ, ਲੋਕ ਕਹਿੰਦੇ ਮੀਂਹ ਪੈ ਜੇ, ਗਰਮੀ ਤੋਂ ਥੋੜੀ ਰਾਹਤ ਮਿਲੇ, ਪਰ ਇਹ ਮੈਨੂੰ ਲੱਗਦਾ ਮੀਂਹ ਮੁਸੀਬਤ ਹੀ ਬਣਦਾ ਤੁਹਾਡੇ ਵਾਸਤੇ ਤਾਂ।
ਬਹੁਤ ਵੱਡੀ ਮੁਸੀਬਤ ਹੈ ਜੀ, ਸਾਡੀਆਂ ਤਾਂ ਫਸਲਾਂ ਡੁੱਬ ਜਾਂਦੀਆਂ। 2-3 ਸਾਲਾਂ ਤੋਂ ਵਾਰ-ਵਾਰ ਬਾਰਿਸ਼ ਆ ਜਾਂਦੀ ਹੈ, ਫਸਲਾਂ ਡੁੱਬ ਜਾਂਦੀਆਂ ਜੀ। ਹੁਣ ਵੇਖੋ, ਕੈਮਰਾਮੈਨ ਨੂੰ ਬੇਨਤੀ ਕਰੂੰਗਾ, ਸਾਹਮਣੇ ਗਰੀਬ ਲੋਕਾਂ ਦੇ ਘਰ ਆ ਪਿੰਡ ਲੋਹਾਰਾ ਦੇ, ਹਲਕਾ ਗਿੱਦੜਬਾਹਾ ਜੀ। ਸਾਹਮਣੇ ਗਰੀਬਾਂ ਦੇ ਘਰ ਪਾਟ ਗਏ, ਉਹਨਾਂ ਦਾ ਬਹੁਤ ਬੁਰਾ ਹਾਲ ਆ ਵਿਚਾਰਿਆਂ ਦਾ, ਪਿੰਡ ਤੱਕ ਇਹ ਪਾਣੀ ਵੜ ਗਿਆ ਜੀ। ਤੇ ਉਸ ਤੋਂ ਬਾਅਦ ਇੱਥੇ ਬਾਦਲ ਸਾਹਿਬ ਸੰਗਤ ਦਰਸ਼ਨ ਲਾਉਂਦੇ ਸੀ, ਉਹਨਾਂ ਨੂੰ ਵਾਰ-ਵਾਰ ਬੇਨਤੀ ਕਰੀ ਵੀ ਇੱਥੇ 2 ਕਿਲੋਮੀਟਰ ਤੇ ਡਰੇਨ ਲੰਘਦਾ, ਚੰਦ ਭਾਨ ਡਰੇਨ ਹੈ ਜੀ, ਪਾਣੀ ਦੀ ਨਿਕਾਸੀ ਕਰ ਦਿਓ, ਪਿੰਡ ਸੌਖਾ ਹੋ ਜੇ। 200-250 ਏਕੜ ਖਰਾਬ ਹੋ ਜਾਂਦੀ ਜੀ, ਪੱਕੀ ਪਕਾਈ ਫਸਲ ਖਰਾਬ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਵੜਿੰਗ ਸਾਹਿਬ ਆ ਗਏ, ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ ਆ, ਤਿੰਨ ਪਲਾਨ MLA ਸਾਹਿਬ ਬਣ ਗਏ, ਸਾਨੂੰ 2-2 ਸਾਲਾਂ ਤੋਂ ਭਰੋਸਾ ਦੇ ਜਾਂਦੇ ਆ, ਕੋਈ ਨਹੀਂ ਪਾਵਾਂਗੇ ਪਾਈਪ ਤੁਹਾਡੇ ਵਾਸਤੇ ਪਾਵਾਂਗੇ, ਪਰ ਪਾ ਰਹੇ ਨਹੀਂ। 15 ਸਾਲ ਉਹਨਾਂ ਦੇ ਮੂੰਹ ਬੰਨੀ, 12-15 ਸਾਲ ਹੋ ਗਏ ਜੀ ਵੇਖਦਿਆਂ ਨੂੰ।
ਪਰ ਬਾਈ ਜੀ, ਅਕਾਲੀ ਦਲ ਦੀ ਸਰਕਾਰ ਰਹੀ ਹੈ, ਤੁਸੀਂ ਕਹਿੰਦੇ ਸੰਗਤ ਦਰਸ਼ਨ ਬਾਦਲ ਸਰਕਾਰ ਵੇਲੇ ਲੱਗਦੇ ਰਹੇ ਆ।
ਹਾਂਜੀ ਹਾਂਜੀ।
ਉਸ ਵੇਲੇ ਦਾ 10 ਸਾਲ ਰਾਜ ਕੀਤਾ ਉਹਨਾਂ ਨੇ ਵੀ, ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਰਹਿ ਚੁੱਕੇ ਆ, ਪਰ ਐਡਾ ਵੱਡਾ ਮਸਲਾ ਸੀ, ਕਿਉਂ ਨਹੀਂ ਧਿਆਨ ਦਿੱਤਾ ਗਿਆ ਇਹਦੇ ਵੱਲ?
ਹਾਂਜੀ ਹਾਂਜੀ। ਹਾਂਜੀ। ਤੇ ਬਾਦਲ ਸਾਹਿਬ ਨੇ ਆਪ ਖੁਦ ਆ ਕੇ ਮੌਕਾ ਵੇਖਿਆ ਜੀ, ਪ੍ਰਕਾਸ਼ ਸਿੰਘ ਬਾਦਲ ਨੇ, ਤੇ ਬਕਾਇਦਾ ਜਿਹੜੇ ਡਰੇਨ ਵਿਭਾਗ ਦੇ ਚੀਫ ਇੰਜੀਨੀਅਰ ਵੀ ਇੱਥੇ ਆਉਂਦੇ ਜਾਂਦੇ ਰਹੇ ਆ, ਵੇਖਦੇ ਰਹੇ ਆ, ਲਾਰੇ ਲੱਪੇ ਲਾਉਂਦੇ ਰਹੇ ਆ ਜੀ ਵੀ ਆਪਾਂ ਆਉਣੇ ਆ, ਕਰਦੇ ਆ। ਸਰਕਾਰਾਂ ਲਾਰੇ ਦੇ ਰਹੀਆਂ ਜੀ, ਬਸ ਹੁਣ ਸਾਡੇ ਜਿਮਨੀ ਚੋਣ ਆ ਗਈ ਆ, ਅਸੀਂ ਤਾਂ ਮਦਦ ਹੀ ਉਹ ਪਾਰਟੀ ਦੀ ਕਰਾਂਗੇ ਜਿਹੜਾ ਸਾਡਾ ਕੰਮ ਪਹਿਲੇ ਨੰਬਰ ਤੇ ਪਹਿਲਾਂ ਕਰਕੇ ਪਾਈਪਲਾਈਨ ਪਵਾ ਕੇ ਦੇਊਗੀ।
ਅੱਛਾ ਬਾਈ, ਇਹ ਜਿਹੜੀ ਪ੍ਰਪੋਜ਼ਲ ਵੀ ਤੁਸੀਂ ਦਿੱਤੀ ਹੋਣੀ ਅਧਿਕਾਰੀਆਂ ਨੂੰ ਵੀ ਕਿੰਨੇ ਕਿੰਨੇ ਕੁ ਕਰੋੜ ਦਾ ਪ੍ਰੋਜੈਕਟ ਸੀ ਜਿਹੜਾ ਨਹੀਂ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ, ਦਿੱਤੀ। ਨਹੀਂ ਸਰ, ਕਰੋੜ ਦਾ ਨਹੀਂ, ਸਾਰਾ 15-20 ਲੱਖ ਦਾ, 10 ਤੋਂ 15 ਲੱਖ ਦਾ ਹੀ ਪ੍ਰੋਜੈਕਟ ਹੈ ਜੀ ਸਾਰਾ, ਕੋਈ ਲੰਮਾ ਚੌੜਾ ਕੰਮ ਹੈ ਨਹੀਂਗਾ ਇਹ। 15 ਕੁ ਲੱਖ ਰੁਪਈਆ ਵੱਧ ਤੋਂ ਵੱਧ, 2 ਕਿਲੋਮੀਟਰ ਹੀ ਹੈ ਜੀ ਕੋਈ ਹੈ ਨਹੀਂ।
ਅਕਾਲੀ ਵੀ ਰਹਿ ਗਈ, ਕਾਂਗਰਸ ਵੀ ਰਹਿ ਗਈ ਹੈ, ਕਿਸੇ ਨੇ ਧਿਆਨ ਨਹੀਂ ਦਿੱਤਾ।
ਨਹੀਂ ਨਹੀਂ ਸਰ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ।
ਅੱਛਾ, ਹੁਣ ਇੱਕ ਚੀਜ਼ ਹੋਰ ਹੈ, ਜਿਹੜੇ ਨਾਲ ਕਿੰਨੇ ਪਿੰਡ ਹੈਗੇ ਆ ਇੱਥੇ, ਕਿੰਨੇ ਨਾਲ ਦੇ ਪਿੰਡ ਹੈਗੇ ਆ ਜਿਨ੍ਹਾਂ ਦਾ ਪਾਣੀ ਇੱਥੇ ਪਹੁੰਚਦਾ?
ਇੱਥੇ ਤਿੰਨ ਪਿੰਡਾਂ ਦਾ ਪਾਣੀ ਪਹੁੰਚਦਾ ਜੀ, ਇੱਧਰੋਂ ਧੂੜਕੋਟ ਆ ਕੁਛ, ਇੱਧਰ ਬੁੱਟਰ ਸ਼ਰੀ ਆ ਕੁਛ, ਆ ਲੋਹਾਰਾ ਪਿੰਡ ਦੇ ਦੂਰ ਦੂਰ ਦੇ ਖੇਤਾਂ ਦਾ ਵੀ ਆਉਂਦਾ ਜੀ। ਤੇ 200-250 ਏਕੜ ਆ ਤੁਹਾਡੇ ਸਾਹਮਣੇ ਹੀ ਆ। ਹਜੇ ਤਾਂ ਪਾਣੀ 4-5 ਦਿਨ ਹੋ ਗਏ ਸਾਨੂੰ ਚੱਕੀ ਜਾਂਦੇ ਦਿਨ ਭਰ ਰਾਤ ਲਾ ਕੇ ਵੀ ਪਿੰਡ ਦਾ ਨੁਕਸਾਨ ਨਾ ਹੋਵੇ।
ਉਹ ਸਾਰਾ ਫਿਰ ਬਾਈ ਮੋਟਰ ਆਪਣੇ ਪੱਲੋਂ ਹੀ ਖਰਚਾ ਕਰ ਰਹੇ ਹੋ ਸਾਰਾ?
ਹਾਂਜੀ ਹਾਂਜੀ ਹਾਂਜੀ, ਕੋਲੋਂ ਪਿਛਲੀ ਵਾਰੀ ਸਾਡਾ 1.5 ਲੱਖ ਰੁਪਏ ਦਾ ਡੀਜ਼ਲ ਸੜਿਆ ਸੀਗਾ।
ਤੇ ਮੈਨੂੰ ਲੱਗਦਾ 7 ਤਰੀਕ ਤੋਂ ਤੁਸੀਂ ਕੰਟੀਨਿਊ ਕਰ ਰਹੇ ਹੋ, ਇਹ ਤਾਂ ਪਾਣੀ ਥੱਲੇ ਵੀ ਨਹੀਂ ਜਾ ਰਿਹਾ ਇਹਦਾ।
ਹਾਂਜੀ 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 ਹਾਂਜੀ, ਹਜੇ ਅੱਧਾ ਕੁ ਚੱਕਿਆ ਗਿਆ ਜੀ, ਅੱਧੋਂ ਵੱਧ ਬਾਕੀ ਵੀ ਹੈ ਜੀ। ਸਾਡੀ ਤਾਂ ਮੰਗ ਹੈ ਸਰਕਾਰ ਤੋਂ,
ਤੇ ਹਜੇ ਬਾਈ ਜੀ ਇੱਥੇ ਝੋਨਾ ਲੱਗਣਾ ਜਿਹੜੀ ਜਗ੍ਹਾ ਤੁਹਾਡੀ ਹੈਗੀ ਇਹ?
ਜੇ ਪਾਣੀ ਨਾ ਚੱਕਿਆ ਗਿਆ ਤਾਂ ਝੋਨਾ ਤਾਂ ਇੱਥੇ ਲੱਗ ਹੀ ਨਹੀਂ ਸਕਦਾ ਜੀ, ਇੱਥੇ ਤਾਂ ਕਣਕ ਬੀਜਣੀ ਮੁਸ਼ਕਲ ਹੋ ਜਾਂਦੀ ਹੈ, ਪਰ ਕੋਸ਼ਿਸ਼ ਕਰੀ ਜਾਂਦੇ ਆ ਆਪਦੇ ਕੋਲੋਂ ਵੀ ਛੇਤੀ ਚੱਕਿਆ ਜਾਵੇ, ਝੋਨੇ ਦਾ ਟਾਈਮ ਲੰਘੀ ਜਾਂਦਾ, ਲੇਟ ਹੋ ਜਾਂਦਾ।
ਅੱਛਾ, ਹੋਰ ਅੱਗੇ ਅੱਗੇ ਇਸ ਤੋਂ ਅੱਗੇ ਦੀ ਗੱਲ ਕਰ ਲਈਏ, ਜਿੱਥੇ ਆਪਾਂ ਖੜੇ ਆ ਇਹ ਜਗ੍ਹਾ ਛੱਡ ਕੇ ਅੱਗੇ ਰਕਬਾ ਹੈਗਾ, ਉੱਥੇ ਕਿਸੇ ਦਾ ਝੋਨਾ ਡੁੱਬਿਆ ਪਾਣੀ ਚ ਅੱਗੇ?
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਪਰਲੇ ਪਾਸੇ ਵੀ ਕੁਛ ਨਾ ਕੁਛ ਏਰੀਆ ਡੁੱਬਿਆ, ਕਾਫੀ ਏਰੀਆ ਡੁੱਬਿਆ, ਪਰ ਉੱਥੋਂ ਤਾਂ ਛੱਪੜ ਦੀ ਪਾਈਪ ਪਾਈ ਵੀ ਹੈ, ਕੁਛ ਉੱਧਰੋਂ ਨਿਕਾਸੀ ਚੱਕੀ, ਹੌਲੀ ਹੌਲੀ ਚੱਕੀ ਜਾਂਦੇ ਜੀ।
ਪਰ ਇਹਦੀ ਨਿਕਾਸੀ ਦਾ ਨਹੀਂ ਪ੍ਰਬੰਧ ਹੈਗਾ। ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਨਹੀਂ, ਇਹਦਾ ਕੋਈ ਪਾਈਪਲਾਈਨ ਹੀ ਪਾਈ ਜਾਵੇ ਜੀ। ਆ ਸਾਹਮਣੇ ਚੰਦਭਾਨ ਟ੍ਰੇਨ ਆ 2 ਕਿਲੋਮੀਟਰ ਤੋਂ, ਤੇ ਬਸ ਪਾਈਪਲਾਈਨ ਪੈ ਜੇ ਅਸੀਂ ਸੌਖੇ ਹੋ ਜਾਈਏ ਤੇ ਪਾਣੀ ਛੇਤੀ ਤੋਂ ਛੇਤੀ ਚੱਕਿਆ ਜਾਇਆ ਕਰੇ, ਫਸਲ ਬਚ ਜਾਇਆ ਕਰੇ ਜੀ ਸਾਡੀ।
ਪਰ ਬਾਈ
ਪੱਕੀ ਪਕਾਈ ਫਸਲ ਡੁੱਬ ਜਾਂਦੀ ਹੈ ਜੀ, ਫਿਰ ਜ਼ਿਮੀਂਦਾਰ ਦੇ ਪੱਲੇ ਕੀ ਰਹਿੰਦਾ ਜਦੋਂ ਪੱਕੀ ਪਕਾਈ ਫਸਲ ਹੀ ਡੁੱਬ ਜਾਂਦੀ ਹੈ।
ਬਿਲਕੁਲ ਮੈਨੂੰ ਲੱਗਦਾ ਇਹ ਫਸਲ ਬੀਜਣ ਤੋਂ ਦੁੱਗਣਾ ਤਿੱਗਣਾ ਖਰਚਾ ਤਾਂ ਪਾਣੀ ਕੱਢਣ 'ਚ ਹੀ ਹੋ ਜਾਂਦਾ।
ਕੱਢਣ ਤੇ ਵੀ ਬਹੁਤ ਖਰਚ ਹੋ ਜਾਂਦਾ ਜੀ। ਬਾਕੀ ਝੋਨਾ ਲੱਗਿਆ ਵੀ ਸੀ, ਆਹ ਵੇਖੋ ਨਾ, ਇਹਦੇ 'ਚ ਵੀ ਝੋਨਾ ਲੱਗਿਆ ਸੀ, ਇੱਧਰ ਵੀ ਝੋਨਾ ਲੱਗਿਆ ਸੀ ਤੇ ਇਹ ਇੱਧਰ ਵੀ ਝੋਨਾ ਲੱਗਿਆ ਸੀ, ਲੱਗੇ ਝੋਨੇ ਡੁੱਬ ਗਏ ਜੀ।
ਅੱਛਾ,
ਹੁਣ ਕੀ ਕਰੀਏ, ਲੇਬਰ ਪੈ ਗਈ ਲਾਉਣ ਦੀ, ਖਰਚੇ ਪੈ ਗਏ।
ਕੀ ਮੰਗ ਕਰੋਗੇ ਮੁੱਖ ਮੰਤਰੀ ਸਾਹਿਬ ਤੋਂ?
ਜੇ ਮੁੱਖ ਮੰਤਰੀ ਸਾਹਿਬ ਤੁਹਾਡੇ ਚੈਨਲ ਜ਼ਰੀਏ ਸਾਡੀ ਬੇਨਤੀ ਸੁਣਨ ਜੀ, ਬਸ ਇਹੀ ਆ ਵੀ ਸਾਡੀ ਤਾਂ ਪਾਣੀ ਲੈਫਟ ਕਰਕੇ ਪਾਈਪਲਾਈਨ ਪੈ ਜੇ ਤੇ ਲੈਫਟ ਕਰਕੇ ਪਾਣੀ ਡਰੇਨ 'ਚ ਨਿਕਲ ਜੇ ਜੀ, ਡਰੇਨ ਖਾਲੀ ਹੈ ਚੰਦਭਾਨ।
ਤਾਂ ਹੀ ਹੋ ਸਕਦਾ।
ਹਾਂਜੀ।
ਬਾਈ ਜੀ, ਬੜੀ ਵੱਡੀ ਮੁਸੀਬਤ ਹੈਗੀ ਹੈ ਇਸ ਪਿੰਡ ਦੀ। ਅਕਾਲੀ ਸਰਕਾਰ ਰਹਿ ਗਈ, ਕੋਈ ਹੱਲ ਉਸ ਵਕਤ ਹੀ ਨਹੀਂ ਹੋ, ਬੜੇ ਸੰਗਤ ਦਰਸ਼ਨ ਵੀ ਲੱਗਦੇ ਰਹੇ ਹੈ।
ਹਾਂਜੀ ਬਿਲਕੁਲ ਜੀ, ਅਸੀਂ ਤਾਂ ਬਹੁਤ ਚਿਰ ਤੋਂ ਇਸ ਪਾਣੀ ਤੋਂ ਪੀੜਤ ਹਾਂ ਜੀ। ਅਤੇ ਪਹਿਲਾਂ ਵੀ ਬਾਦਲ ਸਾਹਿਬ ਦੀ ਸਰਕਾਰ ਸੀ, ਉਦੋਂ ਆਪ ਬਾਦਲ ਸਾਹਿਬ ਆਉਂਦੇ ਰਹੇ ਇੱਥੇ ਅਤੇ ਚੀਫ ਸਾਹਿਬ ਸੀ, ਉਹਨਾਂ ਦੀ ਵੀ ਡਿਊਟੀ ਲਾਈ, ਪਰ ਕਿਸੇ ਨੇ ਗੱਲ ਨਹੀਂ ਸੁਣੀ।
ਅੱਛਾ, ਇਹ ਜਦੋਂ ਹੁਣ ਪਾਣੀ ਭਰ ਗਿਆ 7 ਤਰੀਕ ਦਾ, ਉਸ ਤੋਂ ਬਾਅਦ ਕੋਈ ਅਧਿਕਾਰੀ ਆਇਆ ਇੱਥੇ?
ਹਾਂਜੀ, ਨਹੀਂ ਕੋਈ ਅਧਿਕਾਰੀ ਨਹੀਂ ਆਇਆ ਜੀ।
ਨਹੀਂ, ਕੋਈ ਅਧਿਕਾਰੀ ਨਹੀਂ ਆਇਆ ਜੀ।
ਕੋਈ ਤੁਸੀਂ ਮਿਲੇ ਹੋ ਡੀਸੀ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ?
ਨਹੀਂ, ਅਸੀਂ ਵੀ ਨਹੀਂ ਮਿਲੇ ਜੀ, ਐਵੇਂ ਤੁਹਾਨੂੰ ਗੱਪ ਮਾਰ ਗਏ ਅਤੇ ਪਰ ਸਾਡੇ ਕੋਲੇ ਕੋਈ ਨਹੀਂ ਆਇਆ। ਅਤੇ ਇੱਥੇ ਦੋ ਤਿੰਨ ਪਿੰਡਾਂ ਦਾ ਪਾਣੀ ਆਉਂਦਾ ਜੀ, ਅਤੇ ਨਾ ਕੋਈ ਪ੍ਰਸ਼ਾਸਨ ਉਹਨੂੰ ਰੋਕਦਾ ਪਾਣੀ ਨੂੰ, ਨਾ ਕੋਈ ਜ਼ਿੰਮੇਵਾਰੀ ਸਮਝਦਾ।
ਪਰ ਬਾਈ ਜੀ, ਇਹ ਤਾਂ ਬਹੁਤ ਵੱਡਾ ਕਹਿ ਸਕਦਾ ਦੁੱਖਾਂ ਦਾ ਪਹਾੜ ਹੀ ਹੋ ਗਿਆ, ਤਾਂ ਬਹੁਤ ਵੱਡਾ ਜਿਹੜਾ ਹਰ ਵਾਰੀ ਪੈ ਜਾਂਦਾ ਮੀਂਹ ਦੇ ਉੱਤੇ।
ਬਾਈ ਜੀ
ਹਾਲਾਂਕਿ ਮੈਨੂੰ ਲੱਗਦਾ ਪਹਿਲਾਂ ਇੱਕ ਹੀ ਮੀਂਹ ਪਿਆ ਮਾਨਸੂਨ ਦਾ।
ਨਹੀਂ, ਇੱਕ ਨਹੀਂ ਪਿਆ ਜੀ, ਇੱਥੇ ਤਾਂ ਪੰਜਵੇਂ ਚੌਥੇ ਸਾਲ, ਦੂਜੇ ਤੀਜੇ ਸਾਲ ਬਹੁਤ ਵਾਰੀ ਆਉਂਦਾ ਹੈ।
ਨਹੀਂ, ਹੁਣ ਤਾਂ ਸਾਲ ਦੇ ਸਾਲ ਹੀ ਆਉਂਦਾ ਜੀ।
ਹੁਣ ਤਾਂ ਸਾਲ ਸਾਲ ਤੋਂ ਹੀ ਆਉਣ ਲੱਗ ਗਿਆ ਜੀ।
ਹਾਂ,
ਬਾਕੀ ਅਸੀਂ ਚੰਡੀਗੜ੍ਹ ਦੇ ਗੇੜੇ ਲਾ ਲਾ ਅੱਕ ਗਏ ਸੀ ਜਦੋਂ ਬਾਦਲ ਸਾਹਿਬ ਨੇ ਚੀਫ ਇੰਜੀਨੀਅਰ ਦੀ ਡਿਊਟੀ ਲਾਤੀ, ਨਾਂ ਭੁੱਲ ਗਿਆ ਮੈਂ ਚੀਫ ਸਾਹਿਬ ਦਾ। ਤੇ ਹੁਣ ਇੱਕ ਵਾਰੀ ਚੰਡੀਗੜ੍ਹ ਜਾਊਗਾ, ਡਰੇਨ ਮਹਿਕਮੇ ਦਾ ਚੀਫ ਸੀ, ਇੱਕ ਵਾਰੀ ਜਾਂ ਦੋ ਵਾਰੀ ਤਿੰਨ ਵਾਰੀ, ਫਿਰ ਜਦੋਂ ਬੰਦਾ ਹੰਭ ਜਾਂਦਾ ਭੱਜ ਭੱਜ ਕੇ, ਫਿਰ ਉਹ ਬੈਠਣ ਤੋਂ ਬਿਨਾਂ ਕੋਈ ਉਹ ਪੱਲੇ ਕੁਛ ਨਹੀਂ ਰਹਿੰਦਾ ਜੀ।
ਡਰੇਨ ਦੇ ਚੀਫ ਚਾਰ ਵਾਰੀ ਸਾਨੂੰ ਚੀਫ ਸਾਹਿਬ ਨੇ ਵੀ ਸੱਦਿਆ ਜੀ
ਹਾਂਜੀ।
ਹਾਂਜੀ।
ਉੱਥੇ ਵੀ, ਚਾਰ ਵਾਰੀ ਸਾਨੂੰ ਚੀਫ ਸਾਹਿਬ ਨੇ ਚੰਡੀਗੜ੍ਹ ਸੱਦਿਆ ਵੀ ਆ ਜਾਓ ਤੁਹਾਡਾ ਹੱਲ ਕਰਦੇ ਆ, ਪੈਪ ਪਾਉਣੇ ਆ। ਚਾਰ ਵਾਰੀ ਸੱਦ ਕੇ ਅਤੇ ਮੁੜ ਕੇ ਕਹਿੰਦੇ ਵੀ ਤੁਹਾਡਾ ਨਹੀਂ, ਸਾਡੇ ਕੋਲੇ ਬਜਟ ਹੈ ਨਹੀਂ ਗਾ, ਨਹੀਂ ਪਾ ਸਕਦੇ।
ਅੱਛਾ, ਇਹ ਬਾਈ ਜੀ ਲਗਾਤਾਰ ਮੋਟਰ ਚੱਲ ਰਹੀ ਹੈ, ਪਾਣੀ ਤੁਸੀਂ ਕੱਢ ਰਹੇ ਹੋ, ਇਹ ਵੀ ਖਰਚਾ ਹੋ ਰਿਹਾ, ਇਹ ਖਰਚਾ ਹੋ ਰਿਹਾ ਇਹ ਚੀਜ਼ ਦਾ ਵੀ।
ਇਹੀ ਖੋਲਣਗੇ। ਇਹ ਤਾਂ ਹੋ ਹੀ ਰਿਹਾ, ਹੋ ਹੀ ਰਿਹਾ।
ਹਾਂਜੀ, ਕਿੰਨੀ ਕੁ ਮੁਸ਼ਕਲ, ਕਿੰਨੀ ਕੁ ਪਰੇਸ਼ਾਨੀ, ਗਰਮੀ 'ਚ ਬਹਿਣਾ ਪੈਂਦਾ ਆ ਕੇ ਇੱਥੇ, ਔਖਾ ਹੋ ਜਾਂਦਾ।
ਇਹ ਤਾਂ ਬਹੁਤ ਔਖਾ ਜੀ,
ਲੱਗਦਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਇਹਦਾ ਕਰਨਾ ਹੀ ਚਾਹੀਦਾ ਸਰਕਾਰ ਨੂੰ।
ਅੱਛਾ, ਇਹ ਬਾਈ ਜਿਵੇਂ ਹੁਣ ਇਹ ਪਾਣੀ ਹੈਗਾ, ਇਹ ਇਹਦਾ ਕੱਦੂ ਹੋਇਆ ਹੋਇਆ ਇਹ ਕਿ ਨਹੀਂ ਹੋਇਆ, ਹਜੇ ਹੋਣਾ ਸੀ?
ਇਹਦੇ 'ਚ ਨਾ ਜੀ ਸਾਰਾ ਕੁਛ ਕਰਕੇ ਕੁਛ ਤਾਂ ਝੋਨਾ ਲਾਈ ਬੈਠੇ ਸੀ ਜਿਹੜਾ ਖਤਮ ਹੋ ਗਿਆ ਜੀ, ਡੁੱਬ ਗਿਆ।
ਹਾਂ।
ਹੁਣ ਨਵੇਂ ਸਿਰੇ ਫੇਰ ਇਹ ਪਾਣੀ ਪੂਣੀ ਸੁੱਕੂਗਾ, ਫੇਰ ਵੇਖੋ ਕਿਹੜਾ ਝੋਨਾ ਕਿਹੜੀ ਵੈਰਾਈਟੀ ਲੱਗਦੀ ਹੈ ਜੀ।
ਅੱਛਾ, ਇਹ ਇੱਕ ਚੀਜ਼ ਆਖਰੀ ਸਵਾਲ ਹੈ, ਇਹ ਹੁਣ ਕਿੰਨੇ ਚਿਰਾਂ ਦੇ ਕਿੰਨੇ ਟਾਈਮ 'ਚ ਪਾਣੀ ਨਿਕਲ ਜੂ?
ਹਾਂਜੀ।
ਕੋਈ 4 ਦਿਨ, 6 ਤਰੀਕ ਅੱਜ ਮੇਰਾ 10 ਹੋ ਗਈ, 4 ਦਿਨ ਤਾਂ ਹੋਈ ਗਏ ਤੁਹਾਨੂੰ, 3 ਦਿਨ।
ਇਹ ਦੁਬਾਰੇ ਹਫ਼ਤੇ 10 ਦਿਨਾਂ 'ਚ ਤਿਆਰ ਹੋਊਗਾ ਜੀ, ਖਾਲੀ ਖੁੱਲੀ ਹੋ ਗਿਆ ਤਾਂ, ਜੇ ਹੋਰ ਬਾਰਿਸ਼ ਨਾ ਹੋਈ ਫੇਰ ਹਫ਼ਤੇ 10 ਦਿਨਾਂ ਤੱਕ ਇਹ ਖਾਲੀ ਹੋਊਗਾ, ਉਸ ਤੋਂ ਬਾਅਦ ਦੁਬਾਰੇ ਫਿਰ।
ਪਿੱਛੇ ਬਈ ਘਰ ਵੀ ਹੈਗਾ, ਕੋਠੀ ਬਣੀ ਹੋਈ ਹੈ ਪਿੱਛੇ, ਉਹ ਬੈਕ ਸਾਈਡ ਦੇ ਉੱਤੇ। ਇਸ ਤੋਂ ਅੱਗੇ ਵੀ ਘਰ ਹੈਗੇ, ਜੇ ਪਾਣੀ ਵੱਧਦਾ ਜਾਂ ਅੱਗੇ ਮੀਂਹ ਪੈ ਜਾਂਦਾ, ਹਾਲਾਂਕਿ ਇਸ ਦਾ ਕਹਿੰਦਾ ਨਾ ਹੀ ਮੀਂਹ ਪਵੇ ਤਾਂ ਨੁਕਸਾਨ ਅੱਗੇ ਹੋਰ ਹੋ ਸਕਦਾ ਘਰਾਂ ਦਾ।
ਨੁਕਸਾਨ ਤਾਂ ਵੇਖੋ ਜੀ, ਹੁਣ ਤੁਹਾਨੂੰ ਵਿਖਾ ਨਹੀਂ ਸਕਦੇ, ਉੱਥੇ ਘਰ ਪਾਟੇ ਪਏ ਆ, ਉਹ ਸਾਹਮਣੇ ਦਿਸੀ ਜਾਂਦੇ ਆ ਜ਼ੂਮ ਕਰਕੇ।
ਸਾਰੇ ਘਰ।
ਉਹ ਦੋ ਤਿੰਨ ਘਰਾਂ ਦੇ ਸਾਹਮਣੇ ਗਰੀਬ ਐਸੀ ਲੋਕ ਆ ਵਿਚਾਰੇ, ਉਹਨਾਂ ਦੇ ਘਰ ਪਾਟ ਗਏ ਵਿਚਾਰਿਆਂ ਦੇ, ਬੁਰਾ ਹਾਲ ਆ।
ਹਾਂ,
ਹੁਣ ਘਰ ਬਣਾਉਣਾ ਕਿੰਨਾ ਔਖਾ ਅੱਜ ਕੱਲ੍ਹ ਦੇ ਟਾਈਮ 'ਚ।
ਕੀ ਮੰਗ ਕਰਦੇ ਹੋ ਹੁਣ ਸਰਕਾਰ?
ਬਸ ਮੰਗ ਇਹੀ ਹੈ ਜੀ, ਇਸ ਤਾਂ ਪਾਈਪਲਾਈਨ ਦੀ ਮੰਗ ਹੈ, ਜੇ ਪੈ ਜੇ ਤਾਂ ਸਾਡੀ।
ਜੀ ਬਿਲਕੁਲ, ਲੋਹਾਰਾ ਪਿੰਡ ਦੇ ਕਿਸਾਨ ਨੇ ਤਾਂ ਇੱਕ ਵੱਡੀ ਪਰੇਸ਼ਾਨੀ ਇਹਨਾਂ ਕਿਸਾਨਾਂ ਵਾਸਤੇ ਹੈ, ਕਿਉਂਕਿ 200 ਕਿੱਲਾ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਕਾਫੀ ਰਕਬੇ ਦੇ ਵਿੱਚ ਝੋਨਾ ਲੱਗਿਆ ਸੀ ਤੇ ਕੁਝ ਏਰੀਏ 'ਚ ਲਾਉਣਾ ਵੀ ਸੀਗਾ। ਪਿਛਲੇ ਲੰਬੇ ਸਮੇਂ ਤੋਂ ਅਕਾਲੀ ਸਰਕਾਰ ਵੇਲੇ ਦੀ ਇਹਨਾਂ ਦੀ ਮੰਗ ਹੈਗੀ ਹੈ ਕਿ ਜਿਹੜਾ ਝੋਨਾ ਉਸ ਵਕਤ ਲਾਉਂਦੇ ਸੀ ਜਾਂ ਉਸ ਵਕਤ ਫਸਲ ਬੀਜਦੇ ਸੀਗੇ, ਉਦੋਂ ਵੀ ਇਹਨਾਂ ਨੇ ਮੰਗ ਬਾਦਲ ਸਰਕਾਰ ਅੱਗੇ ਜਿਹੜੀ ਚੱਕੀ, ਪਰ ਉਸ ਵੇਲੇ ਵੀ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਹੈ, ਉਹਨੇ ਵੀ ਰਾਜ ਕੀਤਾ, ਉਸ ਤੋਂ ਬਾਅਦ ਵੀ ਹੱਲ ਨਹੀਂ ਹੋਇਆ। ਪਰ ਹੁਣ ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਹੈ ਕਿ 15 ਲੱਖ ਰੁਪਏ ਦਾ ਜਿਹੜਾ ਬਜਟ ਹੈਗਾ, ਉਹਦੀ ਇੱਕ ਪਾਈਪਲਾਈਨ ਇਹਨਾਂ ਦੇ ਇੱਥੋਂ ਪਿੰਡ ਦੇ ਜਿਹੜੇ ਖੇਤ ਹੈਗੇ ਇੱਥੋਂ ਪੈਣੀ ਹੈ ਡਰੇਨ ਦੇ ਵਿੱਚ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਦੀ ਕਿਸਾਨਾਂ ਦੀ ਮੰਗ ਵਾਲੇ ਪਾਸੇ ਜ਼ਰੂਰ ਧਿਆਨ ਦੇਊਗੀ, ਤਾਂ ਕਿ ਕਿਸਾਨ ਜਿਹੜੇ ਹੈ, ਨੁਕਸਾਨ ਜਿਹੜੇ ਕਿਸਾਨਾਂ ਦਾ ਹੋ ਰਿਹਾ ਉਹ ਨੁਕਸਾਨ ਤੋਂ ਬਚ ਸਕਣ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਲੋਹਾਰਾ।